ਕਹਿਣਾ ਚਾਹੁੰਦੇ ਹੋ?
ਅੱਜ ਨਵੇਂ ਘਰਾਂ ਦੇ ਵਿੱਚ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਯੂਨਿਟ ਦਾ ਗਠਨ ਕੀਤਾ ਗਿਆ ਹੈ। 21 ਮੈਂਬਰੀ ਕਮੇਟੀ ਬਣਾਈ ਹੈ ਤੇ ਇਸ ਇਲਾਕੇ, ਇਹ ਉਹ ਪਿੰਡ ਹੈ ਜਿਹੜਾ ਹੜ੍ਹ ਦੀ ਮਾਰ ਦੇ ਹੇਠ ਆਇਆ ਹੈਗਾ। ਪਿਛਲੇ ਸਾਲ ਬਰਸਾਤਾਂ ਹਿਮਾਚਲ ਦੇ ਵਿੱਚ ਜ਼ਿਆਦਾ ਹੋਈਆਂ, ਜਦੋਂ ਹਿਮਾਚਲ ਸਾਰਾ ਰੁੜ ਗਿਆ ਤੇ ਬਿਆਸ ਦਰਿਆ ਦਾ ਜਿਹੜਾ ਪਾਣੀ ਛੱਡਿਆ ਗਿਆ, ਉਸ ਦਰਿਆ ਦੇ ਪਾਣੀ ਦੇ ਨਾਲ ਇਹ ਪਿੰਡ ਸੈਂਟਰ ਦੇ ਵਿੱਚ ਰਹਿ ਗਿਆ। ਇਹਦੇ ਦੋਨੇ ਪਾਸੇ ਜਿਹੜੇ ਆ ਪਾਣੀ ਸੀਗਾ, ਪਾਣੀ ਵੀ ਇੰਨਾ ਜ਼ਿਆਦਾ ਸੀਗਾ ਵੀ ਦੇਖ ਕੇ ਡਰ ਲੱਗਦਾ ਸੀਗਾ। ਤੇ ਹੈਰਾਨਗੀ ਦੀ ਗੱਲ ਇਹ ਹੈ ਵੀ ਜਦੋਂ ਇਹ ਪਿੰਡ ਨੇ ਸੰਤਾਪ ਹੰਢਾਇਆ ਹੋਵੇ ਕੁਝ ਸਮਾਂ ਪਹਿਲਾਂ ਹੜ੍ਹ ਦਾ, ਤੇ ਉਸੇ ਪਿੰਡ ਦੇ ਉਹ ਹੜ੍ਹ ਦਾ ਵੱਡਾ ਕਾਰਨ ਉਹ ਕੋਈ ਇਹ ਨਹੀਂ ਵੀ ਬਰਸਾਤ ਜ਼ਿਆਦਾ ਹੋਈ ਆ, ਉਹਦਾ ਵੱਡਾ ਕਾਰਨ ਕ੍ਰੈਸ਼ਰ ਸੀਗੇ ਵੀ ਪਿੰਡ ਦੇ ਦੋਨੇ ਪਾਸੇ ਜਿਹੜੇ ਉੱਪਰਲੇ ਪਾਸੇ ਜਿਹੜੇ ਸਟੋਨ ਕ੍ਰੈਸ਼ਰ ਲੱਗੇ ਹੋਏ ਆ, ਜਿਨ੍ਹਾਂ ਦੇ ਵੱਲੋਂ ਬੜੀ ਡੂੰਘੀ ਜਿਹੜੀ ਮਾਈਨਿੰਗ ਕੀਤੀ ਗਈ ਹੈ। ਉਸ ਮਾਈਨਿੰਗ ਕਰਕੇ ਦਰਿਆ ਦਾ ਬਹਾਵ ਜਿਹੜਾ ਉਲਟਿਆ ਤੇ ਪਿੰਡ ਨੂੰ ਜਿਹੜਾ ਹੈ ਨੁਕਸਾਨ ਹੋਇਆ ਤੇ ਪਿੰਡ ਵਿੱਚ ਬੱਚੇ ਕਹਿ ਲਈਏ, ਔਰਤਾਂ, ਸਾਡੇ ਇੱਥੋਂ ਦੇ ਮਵੇਸ਼ੀ ਸਾਰੇ ਫਸ ਕੇ ਰਹਿ ਗਏ। ਮੌਜੂਦਾ ਸਮੇਂ ਦੇ ਵਿੱਚ ਜਿਹੜੇ ਕਹਿ ਲਈਏ ਵੀ ਡੀਸੀ ਹੈ ਸਾਡੇ ਕੋਮਲ ਮਿੱਤਲ ਜੀ, ਉਦੋਂ ਉਹਨਾਂ ਨੇ ਖੁਦ ਦੌਰਾ ਇਸ ਪਿੰਡ ਦਾ ਕੀਤਾ ਸੀਗਾ, ਦੇਖਿਆ ਸੀਗਾ, 6 ਕਿਲੋਮੀਟਰ ਵੱਧ ਘੁੰਮ ਕੇ ਇਸ ਪਿੰਡ ਤੱਕ ਪਹੁੰਚ ਕੀਤੀ ਸੀਗੀ ਵੀ ਇੱਥੋਂ ਦੇ ਲੋਕਾਂ ਦੀ ਹਾਲਤ ਕੀ ਸੀਗੀ। ਮਹੀਨਾ ਇੱਕ ਇਸ ਪਿੰਡ ਦੇ ਬੱਚੇ ਸਕੂਲ ਨਹੀਂ ਜਾ ਸਕੇ, ਹੰਦਵਾਲ ਉਹਨਾਂ ਦਾ ਰਹਿਣ ਬਸੇਰਾ ਕਰਨਾ ਪਿਆ ਸੀਗਾ ਕਿਉਂਕਿ ਪਾਣੀ ਨਹੀਂ ਉਤਰਿਆ। ਤਾਂ ਜਦੋਂ ਵਾਪਸ ਆਏ, ਇੰਨਾ ਜ਼ਿਆਦਾ ਉਜਾੜੇ ਦਾ ਸਾਹਮਣਾ ਕਰਨਾ ਪਿਆ। ਤੇ ਅੱਜ ਹਾਲਤ ਇਹ ਹੈ ਵੀ ਜਦੋਂ ਇੱਥੇ ਹੜ੍ਹ ਦਾ ਸੰਤਾਪ ਹੰਢਾਇਆ ਤੇ ਅੱਜ ਇੱਕ ਹੋਰ ਸਟੋਨ ਕ੍ਰੈਸ਼ਰ, ਉਹਦੇ ਤੋਂ ਉੱਪਰ ਦੂਜਾ ਹੋਰ ਦੋ ਸਟੋਨ ਕ੍ਰੈਸ਼ਰ ਜਿਹੜਾ ਹੈ ਇਸ ਪਿੰਡ ਦੀ ਜਿਹੜੀ ਹੈ ਜੂਹ ਦੇ ਵਿੱਚ, ਇਸ ਪਿੰਡ ਦੇ ਵਿੱਚ ਜਿਹੜੀ ਹੈ ਲਗਾਉਣ ਦੀ ਪਰਮਿਸ਼ਨ ਦੇ ਦਿੱਤੀ ਹੈ। ਤੇ ਕਿੱਥੇ ਹੈ ਪੋਲਿਊਸ਼ਨ ਕੰਟਰੋਲ ਬੋਰਡ ਤੇ ਕਿੱਥੇ ਹੈ ਡੀਸੀ ਮੈਡਮ? ਇਸ ਗੱਲ ਨੂੰ ਲੈ ਕੇ ਲੋਕ ਹੈਰਾਨ ਹੈ। ਤੇ ਅੱਜ ਇੱਥੇ ਕਮੇਟੀ ਗਠਿਤ ਕਰਕੇ ਕੱਲ ਨੂੰ ਜਿਹੜਾ ਹੈ ਡੀਸੀ ਹੁਸ਼ਿਆਰਪੁਰ ਕੋਮਲ ਮਿੱਤਲ ਨੂੰ ਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਕਸੀਅਨ ਦੀਪਕ ਹੁਣਾਂ ਨੂੰ ਜਿਹੜਾ ਹੈ ਇਸ ਪਿੰਡ ਦੀ ਕਮੇਟੀ ਤੇ ਹੋਰ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਮਿਲਣ ਜਾਏਦੀ ਹੈ ਤੇ ਇਹਨਾਂ ਦੇ ਵੱਲੋਂ ਇਤਰਾਜ਼ਯੋਗ ਜਿਹੜਾ ਹੈ ਇੱਕ ਪੱਤਰ ਦਿੱਤਾ ਜਾ ਰਿਹਾ ਵੀ ਇਹ ਸਾਡੇ ਪਿੰਡ ਦੇ ਵਿੱਚ ਸਟੋਨ ਕ੍ਰੈਸ਼ਰ ਨਾ ਲੱਗਿਆ ਜਾਵੇ। ਜੇ ਇੱਥੇ ਸਟੋਨ ਕ੍ਰੈਸ਼ਰ ਲਗਾਇਆ ਜਾਂਦਾ ਹੈ ਤੇ ਪਿੰਡ ਦੇ ਲੋਕ ਤੇ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਵੱਡੇ ਪੱਧਰ ਦੇ ਉੱਪਰ ਸੰਘਰਸ਼ ਦੇ ਵੱਲ ਨੂੰ ਜਾਊਗੀ। ਤੇ ਪੂਰੇ ਕਹਿ ਲਈਏ ਵੀ ਅੱਜ ਤੋਂ ਹੀ ਜਿਹੜਾ ਸਟੋਨ ਕ੍ਰੈਸ਼ਰ ਦਾ ਕੰਮ ਬੰਦ ਹੋਣਾ ਚਾਹੀਦਾ। ਜੇ ਕੱਲ ਤੋਂ ਵੀ ਜੇ ਕੰਮ ਚੱਲਿਆ ਤੇ ਪਰਸੋਂ ਤੋਂ ਹੀ ਜਿਹੜਾ ਹੈ ਅਗਲਾ ਸੰਘਰਸ਼ ਜਿਹੜਾ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਵੱਲੋਂ ਕੀਤਾ ਜਾਊਗਾ।
ਜੀ, ਜਿਹੜਾ ਡੀਸੀ ਹੁੰਦਾ, ਜ਼ਿਲ੍ਹੇ ਦਾ ਮਾਲਕ ਹੁੰਦਾ, ਕਿ ਉਹਦੇ ਮਤਲਬ ਨੋਟਿਸ ਤੋਂ ਬਿਨਾਂ ਹੀ ਲੱਗ ਰਿਹਾ ਹੋਵੇਗਾ ਇਹ?
ਨਹੀਂ, ਇਹ ਗੱਲ ਤਾਂ ਦੇਖਣ ਵਾਲੀ ਇਹੀ ਹੈ ਨਾ ਵੀ ਡੀਸੀ ਸਾਹਿਬ ਜਿਨ੍ਹਾਂ ਨੇ ਆਪ ਦੇਖਿਆ ਇਹ ਪਿੰਡ, ਹਾਂਜੀ, ਉਹਨਾਂ ਨੂੰ ਪਤਾ ਨਹੀਂ ਪਿੰਡ ਦਾ ਹਾਲਤ ਕੀ ਹੈ। ਤੇ ਇੱਥੇ ਉਹਨਾਂ ਦੀ ਜੇ ਉਹਨਾਂ ਨੂੰ ਪਤਾ ਹੁੰਦਾ ਤੇ ਸ਼ਾਇਦ ਇੱਥੇ ਸਟੋਨ ਕ੍ਰੈਸ਼ਰ ਨਾ ਲੱਗਦਾ। ਮੈਂ ਤਾਂ ਪਹਿਲੀ ਗੱਲ ਇਹ ਕਹਿਣਾ, ਇਹ ਹੁਣ ਕੱਲ ਜਾ ਕੇ ਪਤਾ ਲੱਗੂਗਾ ਵੀ ਡੀਸੀ ਮੈਡਮ ਨੂੰ ਪਤਾ ਵੀ ਹੈ ਕਿ ਨਹੀਂ। ਕੱਲ ਜਾ ਕੇ ਅਸੀਂ ਚਿੱਠੀ ਦੇਣੀ ਹੈ। ਬਾਕੀ ਸਾਨੂੰ ਵੀ ਪਤਾ ਵੀ ਬੰਦ ਕਮਰਿਆਂ ਦੇ ਵਿੱਚ ਇਹਨਾਂ ਸਟੋਨ ਕ੍ਰੈਸ਼ਰਾਂ ਨੂੰ ਕਿੱਦਾਂ ਐਨਓਸੀ ਦਿੱਤੀਆਂ ਜਾਂਦੀਆਂ ਆ। ਇਹੀ ਕਹਿੰਦੇ ਆ ਸਟੋਨ ਕ੍ਰੈਸ਼ਰ ਵੀ ਅਸੀਂ ਇੱਥੇ ਇੱਕ ਪਲਾਂਟ ਇੰਸਟਾਲ ਕਰਨਾ ਹੈ ਤੇ ਮਟੀਰੀਅਲ ਅਸੀਂ J&K, Himachal ਤੋਂ ਲੈ ਕੇ ਆਣਾ, ਜਦ ਕਿ ਮਾਈਨਿੰਗ ਜਿਹੜੀ ਹੈ ਇੱਥੇ ਹੀ ਹੋ ਰਹੀ ਹੈ ਪੰਜਾਬ ਦੇ ਵਿੱਚ। ਹਰ ਜ਼ਿਲ੍ਹੇ ਦੇ ਵਿੱਚ ਰੌਲਾ ਪੈ ਰਿਹਾ, illegal mining, illegal mining mafia, mining mafia। ਤੇ ਇਹ ਹਾਲਤ ਇੰਨੀ ਕੁ ਜ਼ਿਆਦਾ ਬੁਰੀ ਹੈ, ਉਹਦੇ ਤੋਂ ਬਾਅਦ ਵੀ ਇੰਨੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਸਟੋਨ ਕ੍ਰੈਸ਼ਰਾਂ ਨੂੰ ਪਰਮਿਸ਼ਨ ਦੇ ਦਿੱਤੀ ਜਾ ਰਹੀ ਹੈ। ਆਲਰੇਡੀ ਜਿਹੜਾ ਤਲਵਾੜੇ ਦੇ ਵਿੱਚ ਲੱਗੇ ਹੋਏ ਸਟੋਨ ਕ੍ਰੈਸ਼ਰਾਂ ਨੂੰ ਲੈ ਕੇ ਐਸਆਈਟੀ ਬਣੀ ਹੋਈ ਹੈ।
ਉਸ ਐਸਆਈਟੀ ਦੀ ਹਾਲੇ ਤੱਕ ਰਿਪੋਰਟ ਨਹੀਂ ਆਈ, ਕੋਈ ਕਾਰਵਾਈ ਨਹੀਂ ਹੋਈ, ਫਿਰ ਵੀ ਹੋਰ ਸਟੋਨ ਕ੍ਰੈਸ਼ਰ ਇੱਧਰ ਲਗਾਈ ਜਾ ਰਹੇ ਆ। ਦੋ ਸਟੋਨ ਕ੍ਰੈਸ਼ਰ ਇੱਥੇ ਤਲਵਾੜੇ ਭੋਲ ਭਦਵਾਣੀਆਂ 'ਚ ਸਟੋਨ ਕ੍ਰੈਸ਼ਰ, ਇੱਧਰ ਅਜਮੇਰਾ ਵਾਲੇ ਇੱਕ ਹੋਰ ਲਗਾ ਦਿੱਤਾ। ਮੈਂ ਇਲਾਕੇ ਦੇ ਲੋਕਾਂ ਨੂੰ ਕਹਿੰਦਾ ਵੀ ਤਕੜੇ ਹੋਵੋ, ਜੇ ਇਹ ਤੁਸੀਂ ਨਾ ਬੋਲੇ, ਚਾਹੇ ਜਿਹੜਾ ਮਰਜ਼ੀ ਪਿੰਡ ਹੈ, ਤੁਹਾਡੇ ਹਿੱਤ ਦੇ ਵਿੱਚ ਨਹੀਂ ਹੈ ਸਟੋਨ ਕ੍ਰੈਸ਼ਰ। 1 ਰੁਪਈਆ ਇਹਦਾ ਕੋਈ ਇੱਕ ਜਿਹੜਾ ਕਹਿ ਲਈਏ ਫਲ ਜਾਂ ਕੋਈ ਫਾਇਦਾ ਨਹੀਂ ਤੁਹਾਨੂੰ ਹੋਣਾ, ਤੁਹਾਡੇ ਲਈ ਇਹ ਕੋਹੜ ਹੈ। ਇਸ ਕਰਕੇ ਪਿੰਡੋਂ ਪਿੰਡ ਅਜਿਹੀਆਂ ਕਮੇਟੀਆਂ ਬਣਾ ਕੇ ਇਕੱਠੇ ਹੋਵੋ, ਤੁਹਾਡੇ ਲੜਿਆਂ ਹੀ ਇਹ ਸਟੋਨ ਕ੍ਰੈਸ਼ਰ ਬੰਦ ਹੋਣੇ ਆ ਤੇ ਨਵੇਂ ਲੱਗਣ ਨੂੰ ਵੀ ਨੱਥ ਪੈਣੀ ਹੈ।
ਜੀ, ਕੱਲ ਦੀ ਮੀਟਿੰਗ ਤੋਂ ਬਾਅਦ ਕੋਈ ਲੱਗਦਾ ਹੱਲ ਨਿਕਲੇਗਾ?
ਦੇਖੋ, ਲੋਕਾਂ ਦੇ ਲੜਿਆਂ ਹੀ ਸਾਰੇ ਹੱਲ ਨਿਕਲਦੇ ਆ। ਜੇ ਲੋਕ ਤਲਵਾੜੇ ਦੇ ਵਿੱਚ ਲੜੇ, ਅੱਜ ਸਟੋਨ ਕ੍ਰੈਸ਼ਰ ਬੰਦ ਹੈ। ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਦਾ ਰੋਲਾ ਪੈ ਰਿਹਾ, ਜਿੱਥੇ ਜਿੱਥੇ ਲੋਕ ਲੜਦੇ ਆ ਉੱਥੇ ਉੱਥੇ ਜਿਹੜੀ ਮਾਈਨਿੰਗ ਦੇ ਜਿਹੜੀ ਘਟੀ ਹੈ, ਕਿਤੇ ਬੰਦ ਹੋਈ ਹੈ। ਤੇ ਜੇ ਲੋਕਾਂ ਨੇ ਲੜੇ ਹੀ ਨਹੀਂ ਤੇ ਫਿਰ ਇਹ ਵਧਣੀ ਹੈ ਨਾ।
ਜੀ, ਅਗਰ ਕੱਲ ਦੀ ਮੀਟਿੰਗ ਤੋਂ ਬਾਅਦ ਵੀ ਕੋਈ ਸਮਾਧਾਨ ਨਾ ਹੁੰਦਾ ਦਿਖਿਆ, ਫਿਰ ਆਗਾਮੀ ਰਣਨੀਤੀ ਕਿਹੋ ਜਿਹੀ ਹੋਏਗੀ?
ਆਗਾਮੀ ਰਣਨੀਤੀ ਤਿੱਖੀ ਹੋਊਗੀ। ਅਸੀਂ ਜਿਹੜੇ ਵੱਡੇ ਐਕਸ਼ਨ ਦੇ ਵੱਲ ਨੂੰ ਜਾਵਾਂਗੇ, ਚਾਹੇ ਚੰਗੜਮਾ ਦੇ ਵਿੱਚ ਉੱਥੇ ਦੇ ਲੋਕ ਪ੍ਰਭਾਵਿਤ ਹੈ, ਤਲਵਾੜੇ ਦੇ ਲੋਕ ਪ੍ਰਭਾਵਿਤ ਹੈ, ਇਹ ਟੋਟਿਆਂ, ਹੰਦਵਾਲ, ਉਲਾਹਾ ਤੇ ਸਾਡੇ ਨਵੇਂ ਘਰ ਇਹ ਪਿੰਡ ਪ੍ਰਭਾਵਿਤ ਹੈ, ਹਲੇ ਅਜਮੇਰਾ ਹੈ ਤੇ ਮੈਨੂੰ ਲੱਗਦਾ ਵੀ ਇਹ ਵੱਧਦਾ ਜਾਇਦਾ ਧਾਮੀ ਵਾਲਾ ਪਾਸਾ ਹੈ ਤੇ ਅਸੀਂ ਵੱਡੇ ਐਕਸ਼ਨ ਦੇ ਵੱਲ ਨੂੰ ਜਾਵਾਂਗੇ ਤੇ ਉਹ ਐਕਸ਼ਨ ਵੀ ਅਜਿਹਾ ਹੋਊਗਾ ਵੀ ਸੜਕ ਤੇ ਪੱਕੇ ਤੌਰ ਤੇ ਜਿਹੜਾ ਮੋਰਚੇ ਵਾਲੇ ਪਾਸੇ ਨੂੰ ਜਾਵਾਂਗੇ ਵੀ ਇਦਾਂ ਇਹਨਾਂ ਨੂੰ ਕੰਮ ਨਹੀਂ ਕਰਨੇ, ਮਤਲਬ ਕਰਨ ਜ਼ਮੀਨੀ ਸਤਰ ਦੇ ਉੱਪਰ ਪ੍ਰਸ਼ਾਸਨ ਲੋਕਾਂ ਨੂੰ ਨਹੀਂ ਦੇਖ ਰਿਹਾ। ਜੇ ਲੋਕ ਹੁਣ ਬੜਾ ਜ਼ਿਆਦਾ ਕਹਿ ਲਈਏ ਵੀ ਸਮਾਂ ਬੜਾ ਹੈ, ਗਲ ਤੋਂ ਵੀ ਉੱਪਰ ਪਾਣੀ ਚਲਾ ਗਿਆ, ਸਿਰ ਤੋਂ ਵੀ ਉੱਪਰ ਪਾਣੀ ਚਲਾ ਗਿਆ। ਹੁਣ ਤਾਂ ਜਿਹੜਾ ਲੋਕਾਂ ਦੇ ਲਈ ਤਾਂ ਸਾਫ਼ ਹੈ, ਮਤਲਬ ਜਾਨ ਦੀ ਬਾਜੀ ਹੈ, ਜਾਂ ਤਾਂ ਲੋਕ ਆਪ ਮਰ ਜਾਣ ਲੜਦੇ ਲੜਦੇ ਤੇ ਜਾਂ ਇਹ ਕ੍ਰੈਸ਼ਰ ਮਾਫੀਆ ਇਹਨਾਂ ਨੂੰ ਮਾਰ ਦੇਵੇ। ਇਸ ਕਰਕੇ ਅਸੀਂ ਤਾਂ ਤੈਅ ਕਰ ਲਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਵੱਡੇ ਐਕਸ਼ਨ ਦੇ ਵੱਲ ਨੂੰ ਜਾਵਾਂਗੇ। ਪਹਿਲਾਂ ਹੀ ਜਿਹੜੇ ਸਟੋਨ ਕ੍ਰੈਸ਼ਰ ਉਹਨਾਂ ਦੇ ਵੱਲੋਂ ਬਹੁਤ ਜ਼ਿਆਦਾ ਤਬਾਹੀ ਇਸ ਇਲਾਕੇ ਦੇ ਵਿੱਚ ਕੀਤੀ ਹੋਈ ਹੈ, ਉਸ ਤਬਾਹੀ ਦੇ ਨਾਲ ਪਹਿਲ ਕੇ ਉਜਾੜੇ ਤੋਂ ਲੋਕ ਨਿਕਲ ਨਹੀਂ ਹਜੇ ਪਾ ਰਹੇ ਹੈ ਤੇ ਜਿਹੜਾ ਨਵਾਂ ਉਜਾੜਾ ਹੋਰ ਲੋਕਾਂ ਦੇ ਸਿਰ ਦੇ ਉੱਪਰ ਜਿਹੜਾ ਮੜਿਆ ਜਾ ਰਿਹਾ ਹੈ, ਇਹਦੇ ਲਈ ਅਸੀਂ ਹੁਣ ਤਗੜੇ ਤੌਰ ਤੇ ਐਕਸ਼ਨ ਦੇ ਵੱਲ ਨੂੰ ਜਾਵਾਂਗੇ। ਗੱਲ ਸਾਡੀ ਰਣਨੀਤੀ ਦੀ ਆ, ਉਹ ਸਮੇਂ-ਸਮੇਂ ਤੇ ਅਸੀਂ ਮੀਟਿੰਗਾਂ ਬਣਾ ਕੇ ਹਾਲਾਤਾਂ ਦੇ ਹਿਸਾਬ ਦੇ ਨਾਲ, ਆਪਣੀ ਤਾਕਤ ਦੇ ਹਿਸਾਬ ਦੇ ਨਾਲ ਉਹ ਉਲੀਕਾਂਗੇ।
ਠੀਕ ਹੈ ਜੀ, thank you.